ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ, ਕਈ ਦਿਨਾਂ ਤੋਂ ਕਈ ਭੈਣ ਭਰਾਵਾਂ ਦਾ ਕਮੈਂਟ ਆ ਰਿਹਾ ਸੀ ਕਿ ਉਹ ਪੁੱਛਦੇ ਸੀ ਕਿ ਅੱਜ ਕੱਲ੍ਹ ਇਹ ਘਰ ਘਰ ਦੀ ਕਹਾਣੀ ਹੈ ਕਿ ਸਾਡੇ ਬੱਚੇ ਗੱਲ ਨਹੀਂ ਮੰਨਦੇ, ਗੱਲ ਗੱਲ ਤੇ ਜਿੱਦ ਕਰਦੇ ਹਨ, ਪੈਸੇ ਦੀ ਫਜ਼ੂਲ ਖਰਚੀ ਕਰਦੇ ਹਨ। ਜਦੋਂ ਅਸੀਂ ਕਿਸੇ ਨੂੰ ਰੋਕਦੇ ਹਾਂ ਤਾਂ ਉਹ ਜਾਣਬੁੱਝ ਕੇ ਉਹ ਕੰਮ ਨੂੰ ਕਰਦੇ ਹਨ। ਛੋਟੇ ਛੋਟੇ ਜਿਹੜੇ 5-10 ਸਾਲ ਦੇ ਬੱਚੇ ਨੇ, ਉਹ ਵੀ ਮਾਂ-ਬਾਪ ਦੇ ਕਹਿਣੇ ਤੋਂ ਬਾਹਰ ਹੋ ਰਹੇ ਨੇ। ਇੱਕ ਤਾਂ ਸਾਧ ਸੰਗਤ ਜੀ ਦੇਖੋ, ਅਸੀਂ ਕਹਿਣਾ ਚਾਹਾਂਗੇ ਕਿ ਇਹਦੇ ਵਿੱਚ ਕਸੂਰ ਬੱਚਿਆਂ ਦਾ ਘੱਟ ਤੇ ਆਪਣਾ ਪੇਰੈਂਟਸ ਦਾ ਜ਼ਿਆਦਾ ਕਸੂਰ ਹੈ, ਮਾਂ-ਬਾਪ ਦਾ ਜ਼ਿਆਦਾ ਹੈ। ਅੱਗੇ ਬੱਚੇ ਵਿਆਹੇ ਜਾਂਦੇ ਸੀ, ਪੁੱਤਾਂ ਪੋਤਿਆਂ ਵਾਲੇ ਹੋ ਜਾਂਦੇ ਸੀ, ਤਾਂ ਵੀ ਆਪਣੇ ਮਾਂ-ਬਾਪ ਦੀ ਮਤਲਬ ਕਿ ਗੱਲ ਮੰਨ ਲੈਂਦੇ ਸੀ। ਉਹਨਾਂ ਨੂੰ ਪੁੱਛੇ ਤੋਂ ਬਗੈਰ, ਆਗਿਆ ਲਏ ਤੋਂ ਬਗੈਰ ਕੋਈ ਵੀ ਕੰਮ ਨਹੀਂ ਸਨ ਕਰਦੇ। ਪਰ ਅੱਜ ਕੱਲ੍ਹ ਥੋੜ੍ਹਾ ਜਿਹਾ ਇੱਕ ਟਰੈਂਡ ਚੱਲ ਰਿਹਾ ਹੈ ਕਿ ਮੈਂ ਆਜ਼ਾਦ ਹਾਂ, ਮੈਂ ਖੁਦ ਇਹ ਕੰਮ ਕਰ ਸਕਦਾ ਹਾਂ। ਪਤਾ ਨਹੀਂ ਕੀ ਗੱਲ, ਜਦੋਂ ਵੀ ਬੱਚਿਆਂ ਨੂੰ ਕੋਈ ਗੱਲ ਕਹੀ ਜਾਂਦੀ ਹੈ ਤਾਂ ਉਸਦਾ ਉਲਟਾ ਮਤਲਬ ਹੀ ਕੱਢਦੇ ਨੇ। ਮਾਂ-ਬਾਪ ਉਹਨਾਂ ਨੂੰ ਸਮਝਾਉਂਦੇ ਨੇ, ਪਰ ਉਹਨਾਂ ਨੇ ਉਲਟਾ ਹੀ ਮਤਲਬ ਕੱਢ ਲੈਣਾ ਹੁੰਦਾ ਹੈ। ਇਹਦੇ ਵਾਸਤੇ ਅੱਜ ਆਪਾਂ ਤੁਹਾਨੂੰ ਕੁਝ ਤਰੀਕੇ ਦੱਸਾਂਗੇ ਜਿਹੜੇ ਤੁਸੀਂ ਵਰਤ ਸਕਦੇ ਹੋ, ਕਿਉਂਕਿ ਪਹਿਲਾਂ ਬੱਚਿਆਂ ਨੂੰ ਕੁੱਟਦੇ ਮਾਰ ਕੇ ਸਮਝਾ ਲੈਂਦੇ ਹੁੰਦੇ ਸੀ, ਰੁੱਸ ਜਾਂਦੇ ਸੀ ਬੱਚੇ, ਚਾਚੇ ਤਾਇਆਂ ਦੇ ਘਰ ਚਲੇ ਜਾਂਦੇ ਸੀ ਤੇ ਫਿਰ ਘਰ ਆ ਜਾਂਦੇ ਸੀ। ਪਰ ਅੱਜ ਕੱਲ੍ਹ ਦੇ ਬੱਚੇ ਕੁੱਟ ਨਹੀਂ ਖਾਂਦੇ। ਪਰ ਅੱਜ ਕੱਲ੍ਹ ਦੇ ਬੱਚੇ ਇੰਨੇ ਸੋਹਲ ਹੋ ਚੁੱਕੇ ਨੇ ਕਿ ਆਪਾਂ ਨੂੰ ਉਹਨਾਂ ਨੂੰ ਕੁੱਟ ਮਾਰ ਵੀ ਨਹੀਂ ਕਰ ਸਕਦੇ। ਉਹਨਾਂ ਨੂੰ ਥੋੜ੍ਹਾ ਜਿਹਾ ਝਿੜਕ ਵੀ ਦਿਓ, ਫਿਰ ਵੀ ਉਹ ਤੁਹਾਡੇ ਸਾਹਮਣੇ ਹੋਰ ਗੁੱਸਾ ਕਰਦੇ ਨੇ, ਹੋਰ ਚਿੜਚਿੜਾਪਣ ਉਹਨਾਂ ਦੇ ਵਿੱਚ ਆਉਂਦਾ ਹੈ। ਅੱਜ ਕੱਲ੍ਹ 13 ਕੁ ਸਾਲ ਦੇ ਪਹਿਲਾਂ ਬੱਚਾ ਜਿਹੜਾ ਹੈ ਸੁਭਾਅ ਹੁੰਦਾ ਸੀ, ਕਾਫੀ ਫਰਕ ਹੁੰਦਾ ਸੀ, ਪਰ ਅੱਜ ਕੱਲ੍ਹ ਕਾਫੀ ਜ਼ਿਆਦਾ ਬੱਚਿਆਂ ਦੇ ਸੁਭਾਅ ਦੇ ਵਿੱਚ ਫਰਕ ਪੈ ਰਿਹਾ ਹੈ। ਇਹਦਾ ਮੇਨ ਕਾਰਨ ਕੀ ਹੈ, ਆਪਾਂ ਹੁਣ ਉਹੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਗਰ ਤੁਹਾਨੂੰ ਇਹ ਕਿ ਅਸੀਂ ਆਪਣੇ ਬੱਚੇ ਨੂੰ ਕੁੱਟ ਮਾਰ ਕੇ ਸੁਧਾਰ ਲਵਾਂਗੇ ਤਾਂ ਤੁਸੀਂ ਉਹਨੂੰ ਛੱਡਣਾ ਪਊਗਾ। ਤੁਸੀਂ ਕੁੱਟ ਮਾਰ ਕਰਕੇ ਬੱਚੇ ਨੂੰ ਸੁਧਾਰ ਨਹੀਂ ਸਕਦੇ। ਜਦੋਂ ਉਹ ਹੋਰ ਜਿੱਦੀ ਹੋਊਗਾ, ਜਿੰਨਾ ਤੁਸੀਂ ਉਹਨੂੰ ਟੌਰਚਰ ਕਰੋਗੇ, ਹੋਰ ਜਿੱਦੀ ਹੁੰਦਾ ਜਾਵੇਗਾ। ਅੱਜ ਕੱਲ੍ਹ ਬਾਹਰ ਸੁਸਾਇਟੀ ਹੀ ਇੱਦਾਂ ਦੀ ਹੋ ਗਈ ਹੈ ਕਿ ਤੁਸੀਂ ਬੱਚੇ ਨੂੰ ਕੁਝ ਕਹੋਗੇ ਤੇ ਉਹ ਜਾ ਕੇ ਆਪਣੇ ਦੋਸਤਾਂ ਦੇ ਨਾਲ ਗੱਲ ਕਰਦਾ ਤੇ ਉਹ ਉਹਨੂੰ ਪੁੱਠੀ ਮੱਤ ਦਿੰਦੇ ਹਨ, ਪੁੱਠੀ ਪੱਟੀ ਪੜ੍ਹਾਉਂਦੇ ਹਨ ਕਿ ਤੇਰਾ ਮਾਂ-ਬਾਪ ਤੈਨੂੰ ਪਿਆਰ ਨਹੀਂ ਕਰਦਾ, ਤੇਰੇ ਮਾਂ-ਬਾਪ ਇੱਦਾਂ ਕਰਦੇ ਆ, ਇੱਦਾਂ ਕਰਦੇ ਆ। ਉਹਨੂੰ ਸਮਝਾ ਕੇ ਹੋਰ ਤੁਹਾਡੇ ਪ੍ਰਤੀ ਨੈਗੇਟਿਵ ਉਹਦੇ ਵਿੱਚ ਭਰ ਦੇਣਗੇ ਤੇ ਉਹ ਹੋਰ ਖਿਝ ਜਾਏਗਾ। ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਛੋਟੇ ਵੀ, ਵੱਡੇ ਬੱਚੇ ਵੀ ਜਦੋਂ ਬਾਹਰੋਂ ਘਰੇ ਆਉਂਦੇ ਹਨ ਤੇ ਉਹ ਸਾਰੇ ਸੂਟ ਕੇਸ ਬਾਕਸ ਖਿਲਾਰਦੇ ਹਨ, ਸਾਰਾ ਕੁਛ ਇੱਦਾਂ। ਜੇ ਕੋਈ ਮਾਂ-ਬਾਪ ਪੁੱਛਦਾ ਕਿ ਪੁੱਤ ਜੇ ਲੇਟ ਕਿਉਂ ਹੋ ਗਿਆ, ਕਹਿਣਗੇ ਤੈਨੂੰ ਕੀ ਹੋ ਗਿਆ, ਫਿਰ ਕੀ ਹੋ ਗਿਆ ਜੇ ਮੈਂ ਲੇਟ ਹੋ ਗਿਆ, ਇੱਦਾਂ ਦੀ ਬੋਲੀ ਬੋਲਣਗੇ। ਸਭ ਤੋਂ ਪਹਿਲਾਂ ਅੱਜ ਮੈਂ ਮਾਂ-ਬਾਪ ਨੂੰ ਕਹਾਂਗੀ ਕਿ ਸ਼ੁਰੂ ਤੋਂ ਹੀ ਤੁਹਾਨੂੰ ਕੀ ਕਰਨਾ ਪਵੇਗਾ, ਕਿਉਂਕਿ ਕਸੂਰ ਆਪਣਾ ਹੀ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਸਵੇਰੇ ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨਾ ਹੈ। ਫਿਰ ਤੁਸੀਂ japjisahib ਦਾ ਪਾਠ ਕਰਨਾ ਤੇ ਅਰਦਾਸ ਕਰਨੀ ਹੈ। ਕੋਸ਼ਿਸ਼ ਕਰਿਓ ਕਿ ਤੁਸੀਂ ਆਸਾ ਦੀ ਵਾਰ ਦਾ ਪਾਠ ਕਰ ਸਕੋ, ਕਿਉਂਕਿ ਗੁਰੂ ਸਾਹਿਬ ਜੀ ਨੇ ਆਸਾ ਦੀ ਵਾਰ ਦਾ ਕੀਰਤਨ ਜਿਹੜਾ ਉਹਨੂੰ ਬਹੁਤ ਮਹਾਨਤਾ ਦਿੱਤੀ ਹੈ। ਕਿਉਂਕਿ ਜਦੋਂ ਤੁਹਾਨੂੰ ਪਤਾ ਕਿ ਅਨੰਦਪੁਰ ਸਾਹਿਬ ਕਿਲ੍ਹਾ ਛੱਡਿਆ ਸੀ ਤਾਂ ਰਾਤ ਦੇ ਸਮੇਂ ਛੱਡਿਆ ਗਿਆ ਸੀ, ਮਤਲਬ ਕਿ ਜਾਂਦਿਆਂ ਜਾਂਦਿਆਂ ਨੂੰ ਉਹਨਾਂ ਨੂੰ ਗੁਰੂ ਸਾਹਿਬਾਂ ਨੂੰ ਸਵੇਰ ਹੋ ਗਈ ਸੀ ਤੇ ਗੁਰੂ ਸਾਹਿਬ ਜੀ ਨੂੰ ਦੇਖੋ ਚਾਰੇ ਪਾਸਿਓਂ ਘੇਰਾ ਪਿਆ ਹੋਇਆ ਸੀ, ਫਿਰ ਵੀ ਉਹਨਾਂ ਨੇ ਕਿਹਾ ਕਿ ਆਸਾ ਦੀ ਵਾਰ ਦਾ ਟਾਈਮ ਹੋ ਗਿਆ ਤੇ ਆਸਾ ਦੀ ਵਾਰ ਦਾ ਆਪਾਂ ਪਾਠ ਕਰਦੇ ਹਾਂ, ਕੀਰਤਨ ਕਰਦੇ ਹਾਂ, ਫਿਰ ਅੱਗੇ ਚਾਲੇ ਪਾਵਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਆਸਾ ਦੀ ਵਾਰ ਦਾ ਪਾਠ ਸ਼ੁਰੂ ਕਰੋ ਆਪਣੇ ਬੱਚਿਆਂ ਦੇ ਨਿਤਨੇਮ ਦੇ ਨਾਲ। ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਏਗੀ, ਨਾਲੇ ਤੁਹਾਨੂੰ ਬਹੁਤ ਬਰਕਤਾਂ ਮਿਲਣਗੀਆਂ। ਕਰਜ਼ਾ ਚੜ੍ਹਿਆ ਤੁਹਾਡੇ ਸਿਰ 'ਤੇ ਉਹ ਲਹਿ ਜਾਵੇਗਾ। ਤੁਹਾਡੇ ਘਰ ਦੇ ਵਿੱਚ ਲੜਾਈ ਝਗੜੇ ਜਿਹੜੇ ਹਨ ਉਹ ਖਤਮ ਹੋਣਗੇ। ਤੁਹਾਡੇ ਬੱਚੇ ਤੁਹਾਡੇ ਕਹਿਣੇ ਦੇ ਵਿੱਚ ਹੋਣਗੇ। ਤੁਸੀਂ ਆਸਾ ਦੀ ਵਾਰ ਦਾ ਕੀਰਤਨ ਸ਼ੁਰੂ ਕਰੋ, ਪਾਠ ਸ਼ੁਰੂ ਕਰੋ ਵਾਹਿਗੁਰੂ ਜੀ ਦਾ, ਬਹੁਤ ਜਲਦੀ ਤੁਹਾਡੀ ਵਾਹਿਗੁਰੂ ਜੀ ਸੁਣ ਲੈਣਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਜਦੋਂ ਤੁਸੀਂ ਪਾਠ ਕਰਨਾ ਤੇ ਥੋੜ੍ਹਾ ਜਿਹਾ ਜਲ ਕੋਲ ਰੱਖ ਲੈਣਾ ਹੈ। ਉਹ ਜਲ ਨੂੰ ਤੁਸੀਂ ਆਪਣੇ ਬੱਚਿਆਂ ਦੇ ਚਾਹ ਪਾਣੀ ਜਿਹੜਾ ਵੀ ਬਣਾਉਂਦੇ ਹੋ ਉਹਦੇ ਵਿੱਚ ਪਾਉਣਾ ਹੈ। ਦੇਖੋ, ਜਿਹੜਾ ਕੁਝ ਮਾਂ-ਬਾਪ ਕਰਦੇ ਆ, ਬੱਚੇ ਉਸੇ ਚੀਜ਼ ਨੂੰ ਕਰਦੇ ਆ, ਸਿੱਖਦੇ ਆ, ਕਿਉਂਕਿ ਉਹਨਾਂ ਨੂੰ ਹੁੰਦਾ ਕਿ ਜਿਹੜਾ ਸਾਡਾ ਮਾਂ-ਬਾਪ ਕੰਮ ਕਰ ਰਿਹਾ ਹੈ ਉਹ ਅਸੀਂ ਵੀ ਕਰੀਏ, ਉਹ ਚੀਜ਼ ਆਪਾਂ ਵੀ ਕਰਕੇ ਦੇਖੀਏ। ਸਭ ਤੋਂ ਪਹਿਲਾਂ ਤੁਸੀਂ ਉੱਠ ਕੇ ਖੁਦ ਬਜ਼ੁਰਗਾਂ ਦੇ ਪੈਰੀਂ ਹੱਥ ਲਗਾਓ। ਅਗਰ ਤੁਹਾਡੇ ਘਰ ਵਿੱਚ ਬਜ਼ੁਰਗ ਹੈ ਤਾਂ ਉਹਨਾਂ ਦਾ ਆਦਰ ਮਾਣ ਸਤਿਕਾਰ ਕਰਕੇ ਪੈਰੀਂ ਹੱਥ ਲਗਾਓ, ਜਾਂ ਤੁਸੀਂ ਗੁਰਦੁਆਰਾ ਸਾਹਿਬ ਜਾਓ, ਜਾਂ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ, ਤੁਹਾਡੇ ਘਰ ਦੇ ਵਿੱਚ ਕਿਤੇ ਤਸਵੀਰਾਂ ਲੱਗੀਆਂ ਹੋਈਆਂ ਹੋਣਗੀਆਂ ਗੁਰੂ ਸਾਹਿਬਾਨ ਦੀਆਂ, ਤੁਸੀਂ ਉਹਨਾਂ ਨੂੰ ਮੱਥਾ ਟੇਕੋ। ਅਤੇ ਬੱਚੇ ਨੂੰ ਜਦੋਂ ਤੁਸੀਂ ਉਠਾਉਣਾ ਹੈ ਸਵੇਰੇ, ਥੋੜ੍ਹਾ ਜਿਹਾ ਪਿਆਰ ਨਾਲ ਉਠਾਓ, ਕਿਉਂਕਿ ਛੋਟੇ ਹੁੰਦਿਆਂ ਤੋਂ ਹੀ ਤੁਸੀਂ ਆਦਤ ਪਾ ਲਓ ਤਾਂ ਬਹੁਤ ਜ਼ਿਆਦਾ ਵਧੀਆ ਹੋਵੇਗਾ। ਅਗਰ ਹੁਣ ਤੁਸੀਂ ਵੱਡੇ ਹੋ ਗਏ, ਉਹਨਾਂ ਨੂੰ ਸੁਧਾਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ। ਤਾਂ ਬੱਚੇ ਨੂੰ ਪਿਆਰ ਨਾਲ ਉਠਾਓ, ਬੇਟਾ ਜੀ ਉੱਠੋ, ਅਤੇ ਉਹਨੂੰ ਉਹਦਾ ਜਿਹੜਾ ਫਿਊਚਰ ਦੇ ਵਿੱਚ ਆਉਣ ਵਾਲੇ ਸੁਪਨੇ ਨੇ ਉਹ ਦਿਖਾਓ। ਉਹਨੂੰ ਦੱਸੋ, ਬੇਟਾ ਜੀ ਤੁਸੀਂ ਅਗਰ ਇਹ ਕਰੋਗੇ ਤਾਂ ਤੁਸੀਂ ਜਾ ਕੇ ਅੱਗੇ ਇਹ ਬਣੋਗੇ ਅਤੇ ਅਸੀਂ ਪਿੱਛੇ ਜ਼ਿੰਦਗੀ ਦੇ ਵਿੱਚ ਕਿੰਨੀਆਂ ਮੁਸ਼ਕਲਾਂ ਝੱਲੀਆਂ ਨੇ। ਉਹਨੂੰ ਹਰ ਟਾਈਮ ਇਹ ਕਹੋ ਕਿ ਹੋ ਗਿਆ, ਕਿ ਇਹ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ। ਤੂੰ ਕਿਸੇ ਬੱਚੇ ਦੀ ਐਗਜ਼ਾਮਪਲ ਦੇ ਕੇ ਬੱਚੇ ਨੂੰ ਟੌਰਚਰ ਨਾ ਕਰੋ, ਕਿਉਂਕਿ ਉਹਦੇ ਨਾਲ ਬੱਚਾ ਹੋਰ ਨੈਗੇਟਿਵ ਹੁੰਦਾ ਹੈ।
ਉਹਦਾ ਮਤਲਬ ਇਹ ਕਿ ਆਪਣੇ ਆਪ ਨੂੰ ਬਸ ਇੱਦਾਂ ਸਮਝ ਲੈਂਦਾ ਹੈ ਕਿ ਮੈਂ ਕੁਝ ਵੀ ਨਹੀਂ ਕਰ ਸਕਦਾ, ਮੈਂ ਇੱਕ ਨਲਾਇਕ ਬੱਚਾ ਹਾਂ। ਬੱਚੇ ਨੂੰ ਉਠਾਓ ਛੋਟੇ ਹੁੰਦੇ ਨੂੰ ਪਿਆਰ ਨਾਲ, ਵੱਡੇ ਨੂੰ ਵੀ, ਤਾਂ ਉਸ ਨੂੰ ਕਹੋ ਕਿ ਤੁਸੀਂ ਬੇਟਾ ਜੀ ਸੋਚੋ ਕਿ ਮੈਂ ਬਹੁਤ ਹੀ ਸਟਰੋਂਗ ਹਾਂ, ਮੈਂ ਬਹਾਦਰ ਹਾਂ, ਬਰੇਵ ਹਾਂ, ਮੈਂ ਸਭ ਕੁਛ ਕਰ ਸਕਦਾ ਹਾਂ, ਮੈਂ ਇੰਨਾ ਸ਼ਕਤੀਸ਼ਾਲੀ ਹਾਂ। ਮੈਂ ਮਤਲਬ ਕਿ ਉਹਨੂੰ ਆਪਣੇ ਆਪ ਨੂੰ ਉਹਦੇ ਵਿੱਚ ਇੰਨੀ ਪੋਜ਼ੀਟਿਵਿਟੀ ਭਰੋ ਕਿ ਉਹ ਬੱਚੇ ਨੂੰ ਜਦੋਂ, ਕਿਉਂਕਿ ਬੱਚੇ ਦਾ ਮਾਇੰਡ ਹੁੰਦਾ ਹੈ ਜਿਹੜਾ ਉਹ ਬਿਲਕੁਲ ਸਾਫ਼ ਹੁੰਦਾ ਹੈ, ਕਿਉਂਕਿ ਬੱਚੇ ਨੂੰ ਕਹਿੰਦੇ ਰੱਬ ਦਾ ਰੂਪ ਕਿਹਾ ਜਾਂਦਾ ਹੈ। ਬੱਚਾ ਇੱਕ ਤੂਤ ਦੀ ਟਾਹਣੀ ਦੀ ਤਰ੍ਹਾਂ ਹੁੰਦਾ ਹੈ, ਟਾਹਣੀ ਨੂੰ ਜਿੱਧਰ ਮੋੜ ਦਿਓ ਕਹਿੰਦੇ ਉੱਧਰ ਹੀ ਮੁੜ ਜਾਂਦੀ ਹੈ। ਉਸੇ ਤਰੀਕੇ ਨਾਲ ਬੱਚੇ ਨੂੰ ਤੁਸੀਂ ਕਰਕੇ ਦੇਖੋ, ਜਿੱਧਰ ਵੀ ਬੱਚੇ ਨੂੰ ਲਗਾਓਗੇ ਉਸ ਕੰਮ ਵੱਲ ਬੱਚਾ ਲੱਗ ਜਾਵੇਗਾ। ਥੋੜ੍ਹੀ ਜਿਹੀ ਆਪਾਂ ਨੂੰ ਮਿਹਨਤ ਕਰਨੀ ਪੈਣੀ ਹੈ। ਆਪਾਂ ਮਾਂ ਬਾਪ ਅੱਕ ਜਾਂਦੇ ਹਾਂ। ਸੰਗਤ ਜੀ, ਮੇਰੀ ਵੀ ਆਦਤ ਹੈ ਕਿ ਜਦੋਂ ਮੈਂ ਆਪਣੇ ਬੱਚੇ ਨੂੰ ਉਠਾਉਂਦੀ ਹਾਂ ਖਿਝ ਜਾਂਦੀ ਹਾਂ। ਮੈਂ ਪਹਿਲੀ ਵਾਰ ਬੱਚੇ ਨੂੰ ਬੜੇ ਪਿਆਰ ਨਾਲ ਉਠਾਉਂਦੀ ਹਾਂ, ਫਿਰ ਮੈਂ ਕਹਿ ਕੇ ਫਿਰ ਮੈਂ ਗੁੱਸੇ ਦੇ ਵਿੱਚ ਉਠਾਉਂਦੀ ਹਾਂ। ਮੈਂ ਕੰਮਾਂ ਕਾਰਾਂ ਕਰਕੇ ਹੀ ਬੱਚੇ ਨੂੰ ਉਠਾਉਂਦੀ ਹਾਂ। ਬੱਚਾ ਕਹਿੰਦਾ ਹੈ ਕਿ ਤੁਸੀਂ ਦੁਖੀ ਕਰਦੇ ਹੋ, ਆਪਾਂ ਇੱਦਾਂ ਕਰ। ਦੂਸਰੀ ਗੱਲ ਦੇਖੋ, ਇੱਕ ਤਾਂ ਹੋ ਗਈ ਤੁਸੀਂ ਸਵੇਰੇ ਉੱਠ ਕੇ ਪਾਠ ਕਰਨਾ, ਬੱਚੇ ਨੂੰ ਇਸ ਤਰੀਕੇ ਨਾਲ ਪੋਜ਼ੀਟਿਵਿਟੀ ਨਾਲ ਭਰਨਾ ਹੈ। ਦੂਸਰੀ ਗੱਲ, ਤੁਸੀਂ ਬੱਚੇ ਨੂੰ ਜਦੋਂ ਵੀ ਉਹ ਤੁਹਾਡੇ ਤੋਂ ਕੋਈ ਚੀਜ਼ ਮੰਗਦਾ ਹੈ, ਕੋਈ ਡਿਮਾਂਡ ਕਰਦਾ ਹੈ, ਤਾਂ ਤੁਸੀਂ ਉਸ ਨੂੰ ਚਾਹੇ ਕਿਸੇ ਤੋਂ ਉਧਾਰ ਫੜ ਕੇ ਕੁਝ ਵੀ ਕਰੋ, ਤੁਸੀਂ ਉਹਨੂੰ ਦੇ ਦਿੰਦੇ ਹੋ। ਤੁਸੀਂ ਉਹਨੂੰ ਨਾ ਚਾਹੇ ਦੇ ਸਕਦੇ ਹੋ, ਤੁਹਾਡੇ ਕੋਲ ਪੈਸੇ ਹੈ, ਮੈਂ ਇਹ ਨਹੀਂ ਕਹਿੰਦੀ ਤੁਸੀਂ ਦੇ ਨਹੀਂ ਸਕਦੇ, ਦੇ ਸਕਦੇ ਹੋ, ਪਰ ਉਹਨੂੰ 5-10 ਦਿਨ ਅੱਗੇ ਘਟਾ ਲਓ। ਤੁਸੀਂ ਉਹਨੂੰ ਕਹੋ ਕਿ ਬੇਟਾ ਜੀ, ਜਿੱਦਾਂ ਕਿ ਤੂੰ ਹੈ ਨਾ ਇਹ ਟੈਸਟ 'ਚੋਂ ਇੰਨੇ ਨੰਬਰ ਲੈ ਕੇ ਆਵੇਂਗਾ, ਫਿਰ ਮੈਂ ਤੈਨੂੰ ਆਹ ਚੀਜ਼ ਲੈ ਕੇ ਦੇਵਾਂਗੀ। ਜਿੱਦਾਂ ਕਿ ਤੁਹਾਡਾ ਬੱਚਾ ਪੜ੍ਹਦਾ ਹੈ, ਪਲੱਸ 2 'ਚ ਪੜ੍ਹਦਾ ਹੈ, ਛੋਟਾ ਹੈ, ਉਹਨੂੰ ਕਹੋ ਕਿ ਤੂੰ ਪੇਪਰਾਂ ਦੇ ਵਿੱਚ ਫਸਟ ਆਏਗਾ, ਤੈਨੂੰ ਆਹ ਚੀਜ਼ ਮੈਂ ਫਿਰ ਲੈ ਕੇ ਦੇਵਾਂਗੀ। ਕਿਉਂਕਿ ਨਾਲੇ ਤਾਂ ਇਹਦੇ ਨਾਲ ਬੱਚੇ ਦੇ ਵਿੱਚ ਪੜ੍ਹਨ ਦੀ ਰੁਚੀ ਵਧੇਗੀ, ਨਾਲੇ ਬੱਚੇ ਨੂੰ ਤੁਸੀਂ ਜਿਹੜੀ ਉਹ ਚੀਜ਼ ਹੈ ਉਹਦੇ ਤੋਂ ਥੋੜ੍ਹਾ ਡਿਲੇ ਕਰ ਸਕਦੇ ਹੋ। ਕਿਉਂਕਿ ਬੱਚੇ ਨੂੰ ਅਗਰ ਤੁਸੀਂ ਜਿੱਦਾਂ ਕਿ ਬੱਚਾ ਕਹਿੰਦਾ ਕਿ ਮੈਨੂੰ ਮੋਟਰਸਾਈਕਲ ਚਾਹੀਦਾ ਹੈ, ਮੈਨੂੰ ਮੋਬਾਈਲ ਚਾਹੀਦਾ ਹੈ, ਉਹਨੂੰ ਨਹੀਂ ਪਤਾ ਉਸ ਚੀਜ਼ ਦਾ। ਜਿੱਦਾਂ ਕਿ ਆਪਾਂ ਗੁਰੂ ਸਾਹਿਬਾਂ ਤੋਂ ਹਰੇਕ ਚੀਜ਼ ਦੀ ਅਰਦਾਸ ਕਰਦੇ ਹਾਂ ਮਿਲ ਜੇ। ਕਈ ਵਾਰ ਮੈਨੂੰ ਕਈ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਅਰਦਾਸ ਕੀਤੀ, ਤੁਹਾਡੇ ਵਾਂਗੂ ਦੱਸੇ ਅਨੁਸਾਰ ਸਾਡੀ ਅਰਦਾਸ ਪੂਰੀ ਨਹੀਂ ਹੋਈ, ਕਿਉਂਕਿ ਗੁਰੂ ਸਾਹਿਬਾਂ ਨੂੰ ਪਤਾ ਹੈ ਅਗਰ ਇਸ ਚੀਜ਼ ਨੂੰ ਮੈਂ ਇਹਨੂੰ ਦੇ ਦਿੱਤਾ ਤਾਂ ਇਹਦਾ ਨੁਕਸਾਨ ਹੋਵੇਗਾ। ਇਸੇ ਤਰੀਕੇ ਨਾਲ ਆਪਾਂ ਨੂੰ ਵੀ ਪਤਾ ਹੈ ਕਿ ਸਾਡੇ ਬੱਚੇ ਦਾ ਨੁਕਸਾਨ ਹੋਵੇਗਾ। ਬੱਚੇ ਨੂੰ ਆਪਾਂ ਅਗਰ ਝਿੜਕਾਂਗੇ, ਅਗਰ ਤੁਸੀਂ ਉਹਨੂੰ ਕਹੋਗੇ ਮੈਂ ਨਹੀਂ ਲੈ ਕੇ ਦੇਣੀ, ਤਾਂ ਸਾਡੇ ਕਈ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਕਿ ਬੱਚੇ ਖੁਦਕੁਸ਼ੀ ਕਰ ਲੈਂਦੇ ਹਨ। ਦੇਖੋ, ਇਕੱਲਾ ਇਕੱਲਾ ਬੱਚਾ ਸਭ ਦਾ ਹੁੰਦਾ ਹੈ। ਦੋ ਚੀਜ਼ਾਂ ਹੋ ਗਈਆਂ। ਕਦੇ ਵੀ ਬੱਚੇ ਵਾਸਤੇ ਦੇਖੋ ATM ਨਾ ਬਣੋ। ਉਹਨੂੰ ਚਾਹੇ ਤੁਹਾਡੇ ਕੋਲ ਕੋਈ ਹੈਗਾ ਹੈ, ਮਤਲਬ ਕਿ ਉਹਨੂੰ ਅਹਿਸਾਸ ਕਰਵਾਓ ਬੱਚੇ ਨੂੰ ਕਿ ਮੈਂ ਇਹ ਪੈਸਾ ਜਿਹੜਾ ਹੈ ਕਿਵੇਂ ਬਣਦਾ ਹੈ, ਮੈਂ ਕਿੱਥੋਂ ਲੈ ਕੇ ਆਵਾਂ, ਕਿੱਦਾਂ ਕਮਾਇਆ ਜਾਂਦਾ ਹੈ। ਦੂਸਰੀ ਗੱਲ, ਤੁਹਾਡਾ ਬੱਚਾ 18-20 ਸਾਲ ਦਾ ਹੈ ਤਾਂ ਤੁਸੀਂ ਉਸ ਨੂੰ ਕਹੋ, ਪੁੱਤ ਜੀ ਕਮਾਓ ਤੇ ਤੁਸੀਂ ਲੈ ਲੈ ਲਓ, ਅਸੀਂ ਤੁਹਾਨੂੰ ਨਹੀਂ ਰੋਕਦੇ, ਅਸੀਂ ਤੁਹਾਡਾ ਸਾਥ ਦੇਵਾਂਗੇ, ਤੁਹਾਡੇ ਨਾਲ ਹਾਂ। ਕੁਝ ਪੈਸੇ ਤੁਸੀਂ ਕਮਾਓ, ਕੁਝ ਪੈਸੇ ਅਸੀਂ ਦੇਵਾਂਗੇ, ਫਿਰ ਆਪਾਂ ਇਹ ਚੀਜ਼ ਨੂੰ ਲੈ ਲਵਾਂਗੇ। ਕਿਉਂਕਿ ਅਗਰ ਤੁਸੀਂ ਕਹੋਗੇ ਕਿ ਮੈਂ ਕਿੱਥੋਂ ਲੈ ਕੇ ਦੇਣਾ ਤੈਨੂੰ ਫਲਾਣੇ ਦਾ ਇੱਦਾਂ, ਕਈ ਵਾਰੀ ਪਿਓ ਝਿੜਕਦਾ ਹੈ, ਪਿਓ ਕਹਿ ਦਿੰਦਾ ਹੈ ਕਿ ਮੈਂ ਹੁਣ ਤੈਨੂੰ ਕਿੱਥੋਂ ਲੈ ਕੇ ਦੇਵਾਂ ਇਹ ਚੀਜ਼ ਨੂੰ। ਪਰ ਮਾਂ ਕਹਿੰਦੀ ਹੈ ਕਿ ਕਿਹਦੇ ਵਾਸਤੇ ਕਮਾਉਂਦੇ ਹਾਂ, ਇਹਦਾ ਸਭ ਕੁਛ ਤਾਂ ਹੈ, ਤੁਸੀਂ ਇਹਨੂੰ ਦੇ ਦਿਓ। ਕਦੇ ਵੀ ਜਦੋਂ ਪਿਓ ਝਿੜਕਦਾ ਹੈ ਤਾਂ ਮਾਂ ਨੂੰ ਉਸ ਟਾਈਮ ਬੱਚੇ ਦੇ ਵਿੱਚ ਦੋਨਾਂ ਦੇ ਵਿੱਚ ਬੋਲਣਾ ਨਹੀਂ ਚਾਹੀਦਾ। ਕੋਈ ਜ਼ਿਆਦਾ ਕੰਮ ਵੱਧਦਾ ਹੈ ਤਾਂ ਤੁਸੀਂ ਹਸਬੈਂਡ ਨੂੰ ਇਸ਼ਾਰੇ ਦੇ ਨਾਲ ਜਾਂ ਕਿਸੇ ਵੀ ਚੀਜ਼ ਦੇ ਨਾਲ ਬੱਚੇ ਨੂੰ ਪਰੇ ਕਰਕੇ ਇਸ ਚੀਜ਼ ਦੇ ਨਾਲ ਤੁਸੀਂ ਘਰ ਨੂੰ ਉਸ ਚੀਜ਼ ਬਾਰੇ ਮਤਲਬ ਕਿ ਉਹਨਾਂ ਨੂੰ ਸਮਝਾ ਸਕਦੇ ਹੋ। ਪਰ ਤੁਸੀਂ ਜਦੋਂ ਬਾਪ ਪਿਤਾ ਬੱਚੇ ਨੂੰ ਝਿੜਕ ਰਿਹਾ ਹੈ, ਮਾਂ ਵਿੱਚ ਪ੍ਰਧਾਨ ਨਾ ਬਣੇ। ਜ਼ਿਆਦਾਤਰ ਬੱਚੇ ਤਾਂ ਹੀ ਵਿਗੜਦੇ ਹਨ। ਮਾਂ ਦਾ ਹੱਥ ਸਭ ਤੋਂ ਜ਼ਿਆਦਾ ਮੇਨ ਬੱਚੇ ਨੂੰ ਵਿਗਾੜਨ ਦੇ ਵਿੱਚ ਹੁੰਦਾ ਹੈ। ਬਜ਼ੁਰਗਾਂ ਦਾ ਜਦ ਕਿ ਦਾਦਾ ਦਾਦੀ ਹੁੰਦੇ ਨੇ, ਉਹ ਵੀ ਜੇ ਕੋਈ ਮਾਂ ਬਾਪ ਝਿੜਕਦੇ ਆ ਤੇ ਦਾਦਾ ਦਾਦੀ ਮੋਹਰੇ ਹੋ ਜਾਂਦੇ ਆ, ਲੈ ਤੁਸੀਂ ਹੁਣ ਇਹਨੂੰ ਮਾਰਨਾ ਸ਼ੁਰੂ ਕਰ ਦਿੱਤਾ, ਤੁਸੀਂ ਇਹਨੂੰ ਇੱਦਾਂ ਕਰਨਾ ਸ਼ੁਰੂ ਕਰ ਦਿੱਤਾ। ਪਲੀਜ਼ ਇੱਦਾਂ ਨਾ ਕਰੋ, ਕਿਉਂਕਿ ਅੱਗੇ ਜਾ ਕੇ ਤੁਹਾਡੇ ਬੱਚੇ ਜਿਹੜੇ ਆ ਉਹ ਗਲਤ ਰਸਤੇ 'ਤੇ ਪੈ ਸਕਦੇ ਹਨ। ਜਿਹੜੇ ਮਾਂ ਬਾਪ ਨੇ ਉਹਨਾਂ ਨੇ ਰੋਲਣਾ ਹੈ। ਇਸ ਚੀਜ਼ ਦਾ ਧਿਆਨ ਰੱਖੋ। ਕਈ ਵਾਰ ਬੱਚਾ ਖਿੱਝ ਕੇ ਤੁਹਾਨੂੰ ਕਹਿੰਦਾ ਕਿ ਮੈਂ ਮਰ ਜਾਊਂਗਾ, ਮੈਂ ਆਹ ਕਰ ਲੂੰਗਾ, ਉਹ ਕਰ ਲੂੰਗਾ, ਤਾਂ ਉਸ ਟਾਈਮ ਬੱਚੇ ਨੂੰ ਥੋੜ੍ਹਾ ਜਿਹਾ ਪਿਆਰ ਨਾਲ ਸਮਝਾਓ। ਤੁਹਾਡਾ ਬੱਚੇ ਕਾਲਜ ਹੈ, ਸਕੂਲ ਜਾਂਦੇ ਹੋ, ਉਹਨੂੰ ਅਹਿਸਾਸ ਹੋਵੇ ਕਿ ਮੈਂ ਆਪਣੇ ਦਿਲ ਦੀ ਗੱਲ ਆਪਣੇ ਪੇਰੈਂਟਸ ਨਾਲ ਕਰ ਸਕਦਾ ਹਾਂ। ਕਿਉਂਕਿ ਪਹਿਲਾ ਸਮਾਂ ਹੁੰਦਾ ਸੀ ਕਿ ਬੱਚੇ ਜਿਹੜੇ ਸੀ ਉਹ ਮਤਲਬ ਕਿ ਮਾਂ ਬਾਪ ਤੋਂ ਡਰਦੇ ਹੁੰਦੇ ਸੀ। ਅੱਜ ਕੱਲ੍ਹ ਦੇ ਬੱਚੇ ਚਾਹੁੰਦੇ ਆ ਕਿ ਮਾਂ ਬਾਪ ਸਾਡੇ ਦੋਸਤਾਂ ਵਾਂਗੂ ਰਹਿਣ, ਉਹਨਾਂ ਨਾਲ ਹਾਸਾ ਖੇਡੀ ਕਰਨ, ਉਹਨਾਂ ਨਾਲ ਹਰ ਗੱਲ ਸ਼ੇਅਰ ਕਰਨ। ਤਾਂ ਤੁਸੀਂ ਉਹਨਾਂ ਨਾਲ ਉਹ ਕਰੀ ਜਾਣਾ। ਉਹਨਾਂ ਨੂੰ ਆਉਂਦਿਆਂ ਹੀ ਉਹਨਾਂ ਨੂੰ ਪੁੱਛੋ, ਬੇਟਾ ਕਿੱਥੇ ਗਏ ਸੀ, ਤੁਹਾਡੀ ਪੜ੍ਹਾਈ ਕਿਵੇਂ ਹੋਈ, ਤੁਸੀਂ ਕੀ ਕੀਤਾ। ਇਹਦੇ ਨਾਲ ਮਤਲਬ ਕਿ ਉਹਨਾਂ ਦੇ ਘਰ ਦੇ ਵਿੱਚ ਆਉਣ ਨੂੰ ਮਨ ਕਰੇਗਾ ਬੱਚਿਆਂ ਦਾ ਕਿ ਮੈਂ ਬਾਹਰ ਨਹੀਂ ਰਵਾਂਗਾ, ਘਰ ਹੀ ਜਾਊਂਗਾ, ਘਰ ਹੀ ਗੱਲਾਂ ਬਾਤਾਂ ਕਰਾਂਗਾ, ਮੈਨੂੰ ਟੋਕਣਗੇ। ਅਗਰ ਤੁਹਾਡਾ ਬੱਚਾ ਕਹਿੰਦਾ ਕਿ ਮੈਂ ਪਾਰਟੀ 'ਤੇ ਜਾਣਾ, ਮੈਂ ਆਪਣੇ ਦੋਸਤਾਂ ਮਿੱਤਰਾਂ ਨਾਲ ਜਾਣਾ, ਤਾਂ ਉਹਨੂੰ ਸਮਝਾਓ, ਬੇਟਾ ਇੱਦਾਂ ਅੱਜ ਕੱਲ੍ਹ ਬੱਚੇ ਹਨ, ਦੋਸਤ ਕੋਈ ਨਹੀਂ ਹੈਗਾ, ਇੱਦਾਂ ਹੁੰਦਾ ਹੈ, ਆਪਾਂ ਚੱਲਾਂਗੇ। ਫਿਰ ਉਹਨੂੰ 6 ਮਹੀਨਿਆਂ 'ਚ, ਸਾਲ 'ਚ, ਮਹੀਨੇ 'ਚ ਕਿਤੇ ਨਾ ਕਿਤੇ ਘੁੰਮਣ ਦੇ ਲਈ ਉਹਨੂੰ ਲੈ ਕੇ ਜਾਓ। ਅਗਰ ਤੁਸੀਂ ਜ਼ਿਆਦਾ ਉਹਨੂੰ ਟੋਕਾ ਟੋਕੀ ਕਰਦੇ ਹੋ ਕਿ ਮੈਂ ਨਹੀਂ ਜਾਣਾ, ਮੈਂ ਕਿਤੇ ਵੀ ਤੈਨੂੰ ਜਾਣ ਨਹੀਂ ਦੇਣਾ। ਕਈ ਪੇਰੈਂਟਸ ਹੁੰਦੇ ਹਨ ਕਿ ਇੰਨਾ ਵੀ ਘੁੰਮਣ ਫਿਰਨ ਦੇ ਅਫੋਰਡ ਨਹੀਂ ਕਰ ਪਾਉਂਦੇ। ਤੁਸੀਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਜਾ ਸਕਦੇ ਹੋ, ਹੋਟਲ ਵਗੈਰਾ 'ਚ ਲੈ ਕੇ ਜਾ ਸਕਦੇ ਹੋ। ਬੱਚੇ ਨੂੰ ਬਸ ਆਪਣੇ ਤੱਕ ਸੀਮਤ ਰੱਖੋ। ਇਹ ਨਾ ਹੋਵੇ ਕਿ ਬੱਚਾ ਦੂਸਰਿਆਂ 'ਤੇ ਸੀਮਤ ਹੋਵੇ, ਕਿਉਂਕਿ ਜਿੱਦਣ ਤੁਸੀਂ ਬੱਚੇ ਨੂੰ ਆਪਣੇ ਤੋਂ ਦੂਰ ਕਰਦੇ ਹੋ, ਦੂਸਰੇ ਦੂਸਰੇ ਪਹਿਲਾਂ ਖੜ੍ਹੇ ਹੁੰਦੇ ਹਨ। ਉਹਨਾਂ ਨੂੰ ਆਪਣੇ ਵੱਲ ਕਰਨ ਲਈ ਬੱਚੇ ਨੂੰ ਅਹਿਸਾਸ ਕਰਵਾਓ ਕਿ ਮੇਰੇ ਮਾਂ ਬਾਪ ਤੋਂ ਬਿਨਾਂ ਮੇਰਾ ਹੋਰ ਕੋਈ ਨਹੀਂ ਹੈ ਦੁਨੀਆ 'ਤੇ।
ਅਗਲੀ ਚੌਥੀ ਗੱਲ ਕਿ ਜਿਹੜੇ ਬੱਚੇ ਜ਼ਿਆਦਾਤਰ ਖਾਣ ਪੀਣ 'ਤੇ ਪੇਰੈਂਟਸ ਦਾ, ਮੈਨੂੰ ਬਹੁਤ ਜ਼ਿਆਦਾ ਭੈਣਾਂ ਦਾ ਕਮੈਂਟ ਆਉਂਦਾ ਕਿ ਸਾਡੇ ਬੱਚੇ ਜਿਹੜੇ ਖਾਣ ਵੇਲੇ ਬਹੁਤ ਦੁਖੀ ਕਰਦੇ ਹਨ। ਅਗਰ ਤੁਸੀਂ ਕੋਈ ਚੀਜ਼ ਬਣਾਉਂਦੇ ਹੋ, ਬੱਚਾ ਕਹਿੰਦਾ ਕਿ ਮੈਂ ਨਹੀਂ ਖਾਂਦਾ, ਅਗਰ ਤੁਸੀਂ ਬਣਾ ਸਕਦੇ ਹੋ ਤਾਂ ਥੋੜ੍ਹੀ ਬਹੁਤ ਚੀਜ਼ ਹੋਰ ਬਣਾ ਦਿਓ। ਕੋਸ਼ਿਸ਼ ਕਰੋ ਕਿ ਉਹ ਚੀਜ਼ ਵੀ ਥੋੜ੍ਹੀ ਜਿਹੀ ਖਾਵੇ। ਹਰ ਵਾਰ ਉਹਨੂੰ ਮਤਲਬ ਕਿ ਚੀਜ਼ ਬਣਾ ਕੇ ਦਿਓ ਉਹਦੀ ਡਿਮਾਂਡ ਵਾਲੀ, ਕਿਉਂਕਿ ਅਗਰ ਤੁਸੀਂ ਉਹਨੂੰ ਇੱਕ ਵਾਰੀ ਉਹਦੀ ਜਿੱਦ 'ਤੇ ਬਣਾ ਦਿੱਤੀ, ਉਹ ਜਿੱਦ ਦੁਬਾਰਾ ਹੀ ਕਰੇਗਾ, ਕਿਉਂਕਿ ਉਹ ਇੱਕ ਟਾਈਮ ਰੋਟੀ ਨਹੀਂ ਖਾਏਗਾ। ਉਹਨੂੰ ਹਲਕਾ ਫੁਲਕਾ ਫਰੂਟ ਵਗੈਰਾ ਥੋੜ੍ਹਾ ਬਹੁਤ ਖਵਾ ਦਿਓ ਅਤੇ ਉਹ ਅਗਲੇ ਦਿਨ ਜ਼ਰੂਰ ਖਾ ਲਵੇਗਾ। ਹਰ ਟਾਈਮ ਬੱਚੇ 'ਤੇ ਅਗਰ ਤੁਸੀਂ ਜਿੱਦ ਪੁਗਾਓਗੇ ਤਾਂ ਉਹ ਜਿੱਦੀ ਬਣੇਗਾ। ਬਚਪਨ ਤੋਂ ਹੀ ਬੱਚੇ ਨੂੰ ਹਰ ਇੱਕ ਚੀਜ਼, ਫਰੂਟ, ਸਬਜ਼ੀ, ਚਾਹੇ ਕੋਈ ਵੀ ਦਾਲ ਸਬਜ਼ੀ, ਉਹਨੂੰ ਹਰ ਇੱਕ ਖਾਣ ਦੀ ਚੀਜ਼ ਦੀ ਆਦਤ ਪਾਓ, ਕਿਉਂਕਿ ਬੱਚਿਆਂ 'ਤੇ ਇਹ ਪੂਰਾ ਐਕਸਪੀਰੀਅੰਸ ਹੋ ਜਾਂਦਾ ਹੈ, ਕਿਉਂਕਿ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਜਿਹੜੀ ਚੀਜ਼ ਖਵਾਵਾਂਗੇ, ਬੱਚਾ ਉਹੀ ਚੀਜ਼ ਖਾਣ ਲੱਗ ਜਾਵੇਗਾ। ਜਦੋਂ ਵੀ ਬੱਚਿਆਂ ਨੂੰ ਸਮਝਾਉਣਾ ਹੈ, ਪਿਆਰ ਦੇ ਨਾਲ ਸਮਝਾਓ, ਤੁਹਾਡਾ ਬੱਚਾ ਕਿਸੇ ਚੀਜ਼ ਦੇ ਲਈ ਜਿੱਦ ਨਹੀਂ ਕਰੇਗਾ। ਅਗਲੀ ਪੰਜਵੀਂ ਗੱਲ ਕਿ ਹੁਣ ਦੱਸਾਂਗੇ ਕਿ ਜਦੋਂ ਵੀ ਤੁਹਾਡਾ ਬੱਚਾ ਤੁਹਾਡੇ ਤੋਂ ਕਿਸੇ ਵੀ ਚੀਜ਼ ਦੀ ਡਿਮਾਂਡ ਕਰਦਾ ਹੈ, ਉਹਨੂੰ ਉਸ ਟਾਈਮ ਬਿਲਕੁਲ ਵੀ ਨਾ ਪੂਰੀ ਕਰੋ, ਉਹਨੂੰ ਡਿਲੇ ਕਰ ਦਿਓ ਇੱਕ ਦੋ ਦਿਨ ਦੇ ਵਿੱਚ, ਫਿਰ ਉਹਨੂੰ ਕਹਿ ਦਿਓ ਮਹੀਨੇ ਇੱਦਾਂ ਆਪਾਂ ਚੀਜ਼ ਨੂੰ ਲੈ ਕੇ ਦੇਵਾਂਗੇ ਤੁਹਾਨੂੰ। ਬਾਕੀ ਤੁਸੀਂ ਆਪਣੇ ਬਜ਼ੁਰਗਾਂ ਕੋਲੋਂ ਬੱਚਿਆਂ ਨੂੰ ਜ਼ਰੂਰ ਜਾਣ ਦਿਓ, ਕਿਉਂਕਿ ਬਜ਼ੁਰਗਾਂ ਤੋਂ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਤੀਸਰੀ ਗੱਲ ਕਿ ਸਵੇਰੇ ਅੰਮ੍ਰਿਤ ਵੇਲੇ ਉੱਠੋ, ਗੁਰਦੁਆਰਾ ਸਾਹਿਬ ਜਾਓ ਅਤੇ ਬੱਚਿਆਂ ਨੂੰ ਵੀ ਅੰਮ੍ਰਿਤ ਵੇਲੇ ਉਠਾਉਣ ਦੀ ਆਦਤ ਪਾਓ। ਅਤੇ ਇੱਕ ਅਗਲੀ ਗੱਲ ਤੁਹਾਡੇ ਨਾਲ ਹੋਰ ਵੀ ਸ਼ੇਅਰ ਕਰਦੇ ਹਾਂ ਕਿ ਚਾਂਦੀ ਦੀ ਚੀਜ਼ ਕੋਈ ਵੀ ਕੜਾ ਜਾਂ ਕੋਈ ਵੀ ਚੈਨ ਜਾਂ ਕੋਈ ਵੀ ਚੂੜੀ ਤੁਸੀਂ ਆਪਣੇ ਬੱਚੇ ਨੂੰ ਪਹਿਨਾ ਦਿਓ, ਕਿਉਂਕਿ ਚਾਂਦੀ ਜਿਹੜੀ ਹੈ, ਕਿਉਂਕਿ ਚਾਂਦੀ ਬਹੁਤ ਹੀ ਜ਼ਿਆਦਾ ਬੈਨੀਫਿਟ ਦਿੰਦੀ ਹੈ। ਇਹਦੇ ਨਾਲ ਨਾਲ ਜਿਹੜਾ ਆਪਣਾ ਖੂਨ ਦਾ ਸਰਕਲ ਹੈ ਉਹ ਕੰਟਰੋਲ 'ਚ ਰਹਿੰਦਾ ਹੈ, ਗੁੱਸਾ ਬਹੁਤ ਘੱਟ ਆਉਂਦਾ ਹੈ। ਇਹਦੀ ਤਸੀਰ ਕਾਫੀ ਕਹਿੰਦੇ ਠੰਡੀ ਹੁੰਦੀ ਹੈ। ਮੈਂ ਸੁਣਿਆ ਕਿ ਕੜਾ ਪਾ ਦਿਓ ਬੱਚੇ ਨੂੰ, ਕੋਈ ਚੈਨ ਪਾ ਦਿਓ, ਕੋਈ ਵੀ ਅੰਗੂਠੀ ਵਗੈਰਾ ਤੁਸੀਂ ਚਾਂਦੀ ਦੀ ਕਰਵਾ ਕੇ ਬੱਚੇ ਨੂੰ ਪਾ ਸਕਦੇ ਹੋ। ਅਗਰ ਤੁਸੀਂ ਬੱਚੇ ਦਾ ਗੁੱਸਾ ਕੰਟਰੋਲ 'ਚ ਕਰਨਾ ਚਾਹੁੰਦੇ ਹੋ ਤਾਂ ਇਸ ਨੂੰ ਪਹਿਨਾ ਦਿਓ। ਆਪਾਂ ਗੁਰਸਿੱਖੀ ਦੇ ਵਿੱਚ ਹੁੰਦੇ ਹਾਂ, ਆਪਾਂ ਨਹੀਂ ਪਹਿਨਦੇ। ਜਿੱਦਾਂ ਕਿ ਆਪਾਂ ਸਰਬ ਲੋਹ ਦਾ ਕੜਾ ਪਵਾ ਦਿੰਦੇ ਹਾਂ, ਚਾਂਦੀ ਦਾ ਕੜਾ ਨਹੀਂ ਪਹਿਨਦੇ, ਤਾਂ ਤੁਸੀਂ ਕੋਈ ਵੀ ਚਾਂਦੀ ਦੀ ਪਰਤ ਲੈ ਕੇ ਕੋਈ ਵੀ ਕੌਲੀ ਵਗੈਰਾ, ਕੋਈ ਵੀ ਛੋਟੀ ਪੋਟੀ, ਉਹਦੇ ਵਿੱਚ ਤੁਸੀਂ ਉਹਨੂੰ ਚਾਹ, ਦੁੱਧ, ਪਾਣੀ, ਥੋੜ੍ਹਾ ਬਹੁਤ ਕੁਝ ਇੱਦਾਂ ਦੀਆਂ ਚੀਜ਼ਾਂ ਪਿਲਾਉਂਦੇ ਰਹੋ। ਉਹਦੇ ਨਾਲ ਉਹਦਾ ਜਿਹੜਾ ਮਾਇੰਡ ਬਹੁਤ ਜਲਦੀ ਚੇਂਜ ਹੋਵੇਗਾ। ਦੇਖੋ, ਇਹ ਦੋ ਤਿੰਨ ਚੀਜ਼ਾਂ ਤਾਂ ਤੁਹਾਨੂੰ ਕਰਨ ਵਾਸਤੇ ਕਹੀਆਂ ਨੇ, ਤਾਂ ਬਾਕੀ ਤੁਸੀਂ ਆਪਣੇ ਸੁਭਾਅ ਦਾ, ਆਪਣੇ ਘਰ ਦੇ ਮਾਹੌਲ ਦਾ ਸਾਰਾ ਥੋੜ੍ਹਾ ਥੋੜ੍ਹਾ ਚੇਂਜ ਕਰੋ। ਹਰ ਟਾਈਮ ਬੱਚੇ ਨੂੰ ਖਿੱਝ ਕੇ ਨਾ ਪਾਓ, ਕਿਉਂਕਿ ਬੱਚੇ ਜਿੰਨਾ ਤੁਸੀਂ ਖਿਝੋਗੇ, ਬੱਚਾ ਉਨੇ ਹੀ ਜ਼ਿਆਦਾ ਤੁਹਾਡੇ ਅਟੈਕ ਹੁੰਦੇ ਜਾਣਗੇ, ਤੁਹਾਡੀ ਗੱਲ ਨਹੀਂ ਮੰਨਣਗੇ। ਅਤੇ ਬਾਕੀ ਜਿਹੜੇ ਬੱਚੇ ਹਨ, ਤੁਹਾਨੂੰ ਵੱਡੇ ਹੋ ਗਏ, ਅਸੀਂ ਉਹਨਾਂ ਨੂੰ ਹੁਣ ਕਿਵੇਂ ਸੁਧਾਰੀਏ? ਉਹਨਾਂ ਦੇ ਨਾਲ ਤੁਸੀਂ ਇੰਨਾ ਟਾਈਮ ਸਪੈਂਡ ਕਰੋ, ਬੈਠੋ, ਗੱਲਾਂ ਬਾਤਾਂ ਕਰੋ। ਜਿੱਦਾਂ ਕਿ ਤੁਹਾਨੂੰ ਜਿਹੜੇ ਉਪਾਅ ਦੱਸੇ ਹਨ, ਕੀੜੀਆਂ 'ਤੇ ਤੁਸੀਂ ਇਹਨਾਂ ਦਾ ਥੋੜ੍ਹਾ ਜਿਹਾ ਬਹੁਤ ਅਨਾਜ ਪਾਓ, ਚਾਂਦੀ ਦੀ ਕੋਈ ਚੀਜ਼ ਬੱਚੇ ਨੂੰ ਪਹਿਨਾ ਦਿਓ। ਬਾਕੀ ਤੁਸੀਂ ਪਾਠ ਕਰਨਾ ਸ਼ੁਰੂ ਕਰ ਦਿਓ।
japjisahib ਦਾ ਪਾਠ ਸਵੇਰੇ ਕਰਕੇ ਜਲ ਰੱਖ ਕੇ ਉਹ ਜਲ ਬੱਚੇ ਨੂੰ ਪਿਆਓ। ਤੁਸੀਂ ਕੋਈ ਵੀ ਖਾਣਾ ਪੀਣਾ ਤਿਆਰ ਕਰਨਾ ਹੈ ਬੱਚੇ ਵਾਸਤੇ ਜਦੋਂ ਵੀ, ਤਾਂ ਉਸ ਦੇ ਵਿੱਚ ਥੋੜ੍ਹਾ ਜਿਹਾ ਜਲ ਪਾ ਕੇ ਉਸ ਨੂੰ ਛਕਾ ਦਿਓ। ਅਤੇ ਸਾਰੇ ਪਰਿਵਾਰ ਦਾ ਜਦੋਂ ਤੁਸੀਂ ਖਾਣਾ ਬਣਾਉਂਦੇ ਹੋ, ਖਾਸ ਕਰਕੇ ਉਸ ਟਾਈਮ ਕਿਸੇ ਵੀ ਧਰਮ ਨੂੰ ਮੰਨਦੇ ਹੋ, ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ, ਤਾਂ ਵਾਹਿਗੁਰੂ ਵਾਹਿਗੁਰੂ ਜਾਪ ਕਰਦੇ ਹੋਏ ਖਾਣਾ ਤਿਆਰ ਕਰੋ। ਤਾਂ ਇਸ ਤਰ੍ਹਾਂ ਸਾਡੀ ਜ਼ਿੰਦਗੀ ਜਿਹੜੀ ਹੈ ਅਤੇ ਸਾਡੇ ਬੱਚੇ ਜਿਹੜੇ ਆ ਉਹ ਸਾਡੇ ਕਹਿਣੇ ਵਿੱਚ ਰਹਿਣਗੇ ਅਤੇ ਸਾਡਾ ਕਹਿਣਾ ਮੰਨਣਗੇ ਅਤੇ ਅੱਗੇ ਜਾ ਕੇ ਕਾਮਯਾਬ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।